ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਵਿਨਾਸ਼ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ, ਸ਼੍ਰੀ ਅਭਿਨਵ ਚੋਪੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਖੰਨੇ ਦੇ ਵਿੱਚ ਅੱਜ ਜਿਹੜਾ ਲਾਲਾ ਜਗਤ ਨਾਰਾਇਣ ਜੀ ਦਾ 44ਵੇਂ ਬਲੀਦਾਨ ਦਿਵਸ ਦੇ ਸੰਬੰਧ ਦੇ ਵਿੱਚ ਪਹਿਲਾਂ ਇੱਕ ਕੈਂਪ 5 ਸਤੰਬਰ ਨੂੰ ਆਈਡੀ ਪੈਲਸ ਵਿੱਚ ਲਗਾਇਆ ਗਿਆ ਸੀ ਤੇ ਉਸੇ ਲੜੀ ਤਹਿਤ ਹੀ ਅੱਜ ਇਹ camp AS college of management ਦੇ ਸਹਿਯੋਗ ਨਾਲ ਚਾਰੇ ਕਾਲਜਾਂ ਦੇ ਵਿੱਚੋਂ ਏਐਸ ਕਾਲਜ ਆਫ ਬॉयਜ਼ ਦੇ ਵਿੱਚ ਸਾਰੀ ਮੈਨੇਜਮੈਂਟ ਦੇ ਸਹਿਯੋਗ ਨਾਲ ਇਹ ਜਿਹੜਾ ਅੱਜ ਇੱਥੇ ਕੈਂਪ ਲਾਇਆ ਗਿਆ ਹੈ, ਜਿਹਦੇ ਲਈ ਮੈਂ ਸਾਰੀ ਮੈਨੇਜਮੈਂਟ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਇਹ ਜਿਹੜਾ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਅੱਜ ਖੂਨਦਾਨ ਜਿਹੜਾ ਕੈਂਪ ਲਗਵਾਇਆ ਗਿਆ ਹੈ। ਤੇ ਮੈਂ ਇਸ ਤੋਂ ਨਾਲ ਨਾਲ ਸਮੂਹ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਵੱਲੋਂ ਸਾਨੂੰ ਜਿਹੜੇ ਵੀ ਅਸੀਂ ਖੰਨੇ ਦੇ ਵਿੱਚ ਸਾਡੇ ਅਦਾਰੇ ਵੱਲੋਂ ਭਾਵੇਂ ਉਹ ਮੈਡੀਕਲ ਕੈਂਪ ਹੈ, ਭਾਵੇਂ ਖੂਨਦਾਨ ਕੈਂਪ ਹੈ, ਉਹ ਲਗਾਏ ਜਾਂਦੇ ਨੇ, ਉਹਨਾਂ ਦੇ ਵਿੱਚ ਪੂਰਨ ਸਹਿਯੋਗ ਦਿੱਤਾ ਜਾਂਦਾ ਹੈ। ਉਹਦੇ ਲਈ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ।
ਮੈਂ ਸਮਝਦਾ ਕਿ ਜਿਹੜੇ ਖੂਨਦਾਨ ਕੈਂਪ ਹੁੰਦੇ ਨੇ, ਇਹ ਸਾਡੇ ਇੱਕ ਤਰ੍ਹਾਂ ਨਾਲ ਸੁਪਰੀਮ ਡੋਨੇਸ਼ਨ ਹੈ ਔਰ ਖੂਨ ਦਾ ਕੋਈ ਸਬਸਟੀਟਿਊਟ ਨਹੀਂ। ਇਨਸਾਨ ਦਾ ਖੂਨ ਹੀ ਜਿਹੜਾ ਹੈਗਾ ਇਨਸਾਨ ਦੀ ਜਾਨ ਲਈ ਬਹੁਤ ਕੀਮਤੀ ਹੁੰਦਾ ਹੈ। ਔਰ ਇਸ ਸੰਬੰਧ ਦੇ ਵਿੱਚ ਜੋ ਇਸ ਅਦਾਰਾ ਪੰਜਾਬ ਕੇਸਰੀ ਵੱਲੋਂ ਇਹਨਾਂ ਦੇ ਸੈਂਟਰਲ ਮੈਨੇਜਮੈਂਟ ਤੇ ਲੋਕਲ Khanna ਦੇ ਸਾਡੇ ਇੰਚਾਰਜ ਸਾਹਿਬਾਨ ਕਮਲਜੀਤ ਜੀ ਵੱਲੋਂ, ਇਹਨਾਂ ਦੇ ਮਿਸਿਸ ਤੇ ਜਿਹੜੇ ਏਐਸ ਕਾਲਜ ਦੀ ਕੋਲੈਬੋਰੇਸ਼ਨ ਦੇ ਨਾਲ ਸਾਰੀ ਮੈਨੇਜਮੈਂਟ, ਪ੍ਰਿੰਸੀਪਲ ਸਾਹਿਬ ਤੇ ਬੱਚੇ, ਇਹਨਾਂ ਨੇ ਸਾਰਿਆਂ ਨੇ ਇਸ ਵਿੱਚ ਵੱਧ ਚੜ੍ਹ ਕੇ ਜਿਹੜਾ ਹੈ ਹਿੱਸਾ ਲਿਆ। ਔਰ ਮੈਂ ਸਮਝਦਾ ਕਿ ਇਹ ਵਡੱਪਣ ਹੈ ਖੰਨੇ ਦਾ, ਇਹ ਮਾਣ ਹੈ ਕਿ ਅਜਿਹੀਆਂ ਸੰਸਥਾਵਾਂ ਤੇ ਅਜਿਹੇ ਸਮਾਜ ਸੇਵੀ ਸਾਡੇ ਕੋਲ ਮੌਜੂਦ ਹਨ ਜੋ ਕਿ ਹਰ ਤਰੀਕੇ ਨਾਲ ਸਮਾਜ ਦਾ ਖਿਆਲ ਰੱਖਦੇ ਆ। ਔਰ ਮੈਂ ਇਹਨਾਂ ਨੂੰ ਅਜਿਹਾ ਸਕਸੈਸਫੁਲ ਕੈਂਪ ਆਰਗੇਨਾਈਜ਼ ਕਰਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਅੱਗੇ ਤੋਂ ਵੀ ਅਜਿਹੇ ਉਪਰਾਲੇ ਹੁੰਦੇ ਰਹਿਣ।
ਬਲੱਡ ਕੈਂਪ ਲਗਾਇਆ ਜਾ ਰਿਹਾ ਹੈ ਸਰ, ਕੀ ਕਹਿਣਾ ਚਾਹੋਗੇ?
ਅੱਜ ਜੋ 44ਵੇਂ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਦੇ ਯਾਦ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ ਹੈ AS High School Khanna Trust and Management Society ਦੇ ਸਹਿਯੋਗ ਦੇ ਨਾਲ ਏਐਸ ਕਾਲਜ ਦੇ ਵਿੱਚ ਕੈਂਪ ਲਗਾਇਆ ਜਾ ਰਿਹਾ। ਪਹਿਲਾਂ 5 ਤਰੀਕ ਸੀ, 5 ਤਰੀਕ ਸਕੂਲ ਕਾਲਜਾਂ ਦੀਆਂ ਜੋ ਹੜ੍ਹਾਂ ਕਰਕੇ ਜੋ ਛੁੱਟੀਆਂ ਸੀ, ਉਹਦੇ ਕਰਕੇ ਇਹਨੂੰ ਇੱਕ ਹਫ਼ਤਾ ਅੱਗੇ ਕਰਕੇ ਅੱਜ ਕੀਤਾ।
400 ਦੇ ਕਰੀਬ ਉੱਥੇ ਜੋ ਪਹਿਲਾਂ 5 ਤਰੀਕ ਕੈਂਪ ਲੱਗਿਆ, ਉੱਥੇ ਬਲੱਡ ਡੋਨੇਟ ਹੋਇਆ ਔਰ ਅੱਜ ਵੀ ਲਗਭਗ 100 ਦੇ ਕਰੀਬ ਬੱਚੇ ਸਾਡੇ ਸਾਰੇ ਅਲੱਗ-ਅਲੱਗ ਵੱਖ-ਵੱਖ ਕਾਲਜਾਂ ਤੇ ਸਕੂਲਾਂ 'ਚੋਂ ਇੱਥੇ ਆ ਕੇ ਟੀਚਰ ਸਾਹਿਬਾਨ ਬਲੱਡ ਦੇਣਗੇ। ਬਹੁਤ ਚੰਗਾ ਉਪਰਾਲਾ ਜਿਹੜੇ ਹੈ ਸਾਡੇ ਪੱਤਰਕਾਰ ਭਰਾ ਜਿਹੜੇ ਕਮਲ ਜੀ ਹੈ, ਇਹ ਕਰਦੇ ਹੈ। ਔਰ ਲਾਲਾ ਜੀ ਦੀ ਜੋ ਦੇਣ ਹੈ ਪੰਜਾਬ ਨੂੰ, ਲਾਲਾ ਜਗਤ ਨਾਰਾਇਣ ਜੀ ਦੀ, ਉਹਨਾਂ ਨੇ ਪੰਜਾਬ ਵਾਸਤੇ, ਏਕਤਾ ਵਾਸਤੇ, ਪੰਜਾਬ ਦੀ ਹਿੰਦੂ ਸਿੱਖ ਏਕਤਾ ਵਾਸਤੇ ਆਪਣਾ ਚਾਹੇ ਬਲੀਦਾਨ ਦਿੱਤਾ, ਪਰ ਅੱਜ ਤੱਕ ਉਹ ਜਿਹੜਾ ਬਲੀਦਾਨ ਹੈ, ਉਹਨਾਂ ਦਾ ਜਿਹੜਾ ਖੂਨ ਡੁੱਲਿਆ, ਉਹ ਅੱਜ ਤੱਕ ਜਿੰਨਾ ਖੂਨ ਉਹਨਾਂ ਦੇ ਸੀ, ਉਸ ਤੋਂ ਕਈ ਲੱਖ ਗੁਣਾ, ਹਜ਼ਾਰ ਗੁਣਾ ਲੋਕਾਂ ਨੇ ਉਹਨਾਂ ਦੀ ਯਾਦ ਵਿੱਚ ਦੇ ਦੇ ਕੇ ਉਹਨਾਂ ਨੂੰ ਇਹ ਸ਼ਰਧਾਂਜਲੀ ਦੇ ਰਹੇ, ਸਮਰਪਿਤ ਕਰ ਰਹੇ ਉਹਨਾਂ ਨੂੰ ਇਹ ਜੋ ਖੂਨਦਾਨ ਕੈਂਪ ਦੇ ਰਾਹੀਂ। ਇਹਦੇ ਵਿੱਚ ਮੈਂ ਜਿੱਥੇ ਆਪਣੇ ਟਰਸਟ ਦਾ ਸਹਿਯੋਗ ਹਮੇਸ਼ਾ ਇਹਨਾਂ ਨੂੰ ਨਾਲ ਰਹਿੰਦਾ, ਉੱਥੇ ਪੰਜਾਬ ਕੇਸਰੀ ਗਰੁੱਪ ਦਾ ਵੀ ਇੱਥੇ ਸਾਡੇ ਨਾਲ ਸਹਿਯੋਗ ਕਰਨ ਤੇ ਧੰਨਵਾਦ ਕਰਦਾ। ਧੰਨਵਾਦ। ਜੈ ਹਿੰਦ।
ਪੰਜਾਬ ਕੇਸਰੀ ਗਰੁੱਪ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਵੱਡੇ ਪੱਧਰ ਤੇ, ਤੇ ਸਰ ਕੀ ਕਹਿਣਾ ਚਾਹੋਗੇ?
ਬਿਲਕੁਲ ਸਰ, ਦੇਸ਼ ਦੇ ਕੋਨੇ-ਕੋਨੇ 'ਚ ਲਾਲਾ ਜਗਤ ਨਾਰਾਇਣ ਜੀ ਦੀ ਪੁੰਨਿਆ ਤਿਥੀ, 44ਵੀਂ ਪੁੰਨਿਆ ਤਿਥੀ 'ਚ ਦੇਸ਼ ਦੇ ਕੋਨੇ-ਕੋਨੇ 'ਚ 8 ਸਟੇਟਾਂ ਜਿਹਦੇ ਵਿੱਚ ਆਲਰੇਡੀ ਲੱਗ ਚੁੱਕਾ, 3 ਯੂਟੀ ਦੇ ਵਿੱਚ ਲੱਗ ਚੁੱਕਾ ਤੇ ਅਲੱਗ-ਅਲੱਗ ਕੋਨਿਆਂ ਦੇ ਵਿੱਚ ਲੱਗ ਕੇ 24,537 ਹੁਣ ਤੱਕ ਦੇ ਬਲੱਡ ਯੂਨਿਟ ਲੱਗ ਚੁੱਕੇ ਆ। ਤੇ ਮੈਂ ਆਪਣੇ ਪ੍ਰਧਾਨ ਜੀ, ਜਨਰਲ ਸੈਕਟਰੀ ਜੀ ਨਾਲ ਗੱਲ ਕੀਤੀ ਸੀ ਕਿ ਸਾਡੇ ਕਾਲਜ ਦੇ ਵੀ ਬੱਚੇ Red Ribbon Club, Red Cross, ਕਿਉਂਕਿ ਸਾਡਾ ਕਾਲਜ ਹਮੇਸ਼ਾ ਹੀ ਦੇਖੋ ਸਮਾਜ ਦੇ ਨਾਲ ਜੁੜਿਆ ਹੋਇਆ ਤੇ ਇਨਕਲੂਸਿਵ ਐਜੂਕੇਸ਼ਨ ਨੂੰ ਪ੍ਰਮੋਟ ਕਰਦਾ। ਤੇ ਇਹਨਾਂ ਨੇ ਕਿਹਾ ਕਿ ਨੇਕੀ ਔਰ ਪੂਛ ਪੂਛ ਕਿਉਂ, ਤੁਸੀਂ ਲਗਾਓ। ਤੇ ਆਪਾਂ ਏਐਸ ਕਾਲਜ ਨੂੰ ਅੱਜ ਵੈਨਿਊ ਬਣਾਇਆ ਕਿ ਜਿਹਦੇ ਵਿੱਚ ਏਐਸ ਟਰਸਟ ਦੀਆਂ ਅਲੱਗ-ਅਲੱਗ ਸੰਸਥਾਵਾਂ ਪਾਰਟੀਸਪੇਟ ਕਰ ਰਹੀਆਂ ਬਲੱਡ ਡੋਨੇਟ ਕਰਨ ਲਈ, ਤੇ Red Ribbon Club, Red Cross Society, NCC, NSS ਦੇ ਬੱਚੇ ਵੱਧ ਚੜ੍ਹ ਕੇ ਆਪਣਾ ਖੂਨਦਾਨ ਦੇ ਰਹੇ ਆ, ਕਿਉਂਕਿ ਉਹਨਾਂ ਨੂੰ ਇੱਕ ਦੱਸਿਆ ਗਿਆ ਕਿ ਤੁਸੀਂ ਇੱਕ ਜੀਵਨ ਦਾਤਾ ਬਣ ਸਕਦੇ ਹੋ ਕਿ ਜਿੱਥੇ ਬਲੱਡ ਚਾਹੀਦਾ ਉੱਥੇ ਬਲੱਡ ਹੀ ਚਾਹੀਦਾ। ਤੇ ਇਹ ਆਪਾਂ ਕਿਸੇ ਲੈਬ ਜਾਂ ਫੈਕਟਰੀ 'ਚ ਤਾਂ ਬਣਦਾ ਨਹੀਂ, ਇਹ ਮਾਨਵ ਸਰੀਰ 'ਚ ਬਣਦਾ ਤੇ ਮਾਨਵ ਸਰੀਰ 'ਚ ਜੇ ਬਣਦਾ ਉਹ ਆਪਾਂ ਕੰਪਲਸਰੀ ਵੀ ਕਿਸੇ ਤੋਂ ਜ਼ਬਰਦਸਤੀ ਨਹੀਂ ਲੈ ਸਕਦੇ ਹਾਂ। ਇਹ ਇੱਕ ਪਿਆਰ, ਸਨੇਹ ਤੇ ਆਪਣੀ ਮੋਟੀਵੇਸ਼ਨ ਨਾਲ ਹੀ ਲੈ ਸਕਦੇ। ਤੇ ਇਹਨਾਂ ਦੀ ਬੱਚਿਆਂ ਦੀ ਮੋਟੀਵੇਸ਼ਨ ਨੂੰ ਦੇਖਦੇ ਹੋਏ ਆਪਾਂ ਆਪਣੇ ਕਾਲਜ ਦੀ ਵੈਨਿਊ ਬਣਾਇਆ ਤੇ ਸਾਡੀ ਮੈਨੇਜਮੈਂਟ ਸਾਡੇ ਨਾਲ ਸਾਰੇ ਨਾਲ ਖੜੀ ਹੈ ਤੇ ਆਪਾਂ ਲਾਲਾ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਪੁੰਨਿਆ ਤਿਥੀ ਤੇ ਆਪਣਾ ਯੋਗਦਾਨ ਪਾ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਤੁਸੀਂ ਅੱਜ ਕੈਂਪ ਲਗਾਇਆ ਪੰਜਾਬ ਕੇਸਰੀ ਗਰੁੱਪ ਵੱਲੋਂ ਇਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਸ਼੍ਰੀ ਵਿਜੇ ਚੋਪੜਾ ਜੀ, ਸ਼੍ਰੀ ਵਿਨਾਸ਼ ਚੋਪੜਾ ਜੀ, ਸ਼੍ਰੀ ਅਭਿਜੇ ਚੋਪੜਾ ਜੀ, ਸ਼੍ਰੀ ਅਭਿਨਵ ਚੋਪੜਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਖੰਨੇ ਦੇ ਵਿੱਚ ਅੱਜ ਜਿਹੜਾ ਲਾਲਾ ਜਗਤ ਨਾਰਾਇਣ ਜੀ ਦਾ 44ਵੇਂ ਬਲੀਦਾਨ ਦਿਵਸ ਦੇ ਸੰਬੰਧ ਦੇ ਵਿੱਚ ਪਹਿਲਾਂ ਇੱਕ ਕੈਂਪ 5 ਸਤੰਬਰ ਨੂੰ ਆਈਡੀ ਪੈਲਸ ਵਿੱਚ ਲਗਾਇਆ ਗਿਆ ਸੀ ਤੇ ਉਸੇ ਲੜੀ ਤਹਿਤ ਹੀ ਅੱਜ ਇਹ camp AS college of management ਦੇ ਸਹਿਯੋਗ ਨਾਲ ਚਾਰੇ ਕਾਲਜਾਂ ਦੇ ਵਿੱਚੋਂ ਏਐਸ ਕਾਲਜ ਆਫ ਬॉयਜ਼ ਦੇ ਵਿੱਚ ਸਾਰੀ ਮੈਨੇਜਮੈਂਟ ਦੇ ਸਹਿਯੋਗ ਨਾਲ ਇਹ ਜਿਹੜਾ ਅੱਜ ਇੱਥੇ ਕੈਂਪ ਲਾਇਆ ਗਿਆ ਹੈ, ਜਿਹਦੇ ਲਈ ਮੈਂ ਸਾਰੀ ਮੈਨੇਜਮੈਂਟ ਦਾ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਇਹ ਜਿਹੜਾ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਅੱਜ ਖੂਨਦਾਨ ਜਿਹੜਾ ਕੈਂਪ ਲਗਵਾਇਆ ਗਿਆ ਹੈ। ਤੇ ਮੈਂ ਇਸ ਤੋਂ ਨਾਲ ਨਾਲ ਸਮੂਹ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਵੱਲੋਂ ਸਾਨੂੰ ਜਿਹੜੇ ਵੀ ਅਸੀਂ ਖੰਨੇ ਦੇ ਵਿੱਚ ਸਾਡੇ ਅਦਾਰੇ ਵੱਲੋਂ ਭਾਵੇਂ ਉਹ ਮੈਡੀਕਲ ਕੈਂਪ ਹੈ, ਭਾਵੇਂ ਖੂਨਦਾਨ ਕੈਂਪ ਹੈ, ਉਹ ਲਗਾਏ ਜਾਂਦੇ ਨੇ, ਉਹਨਾਂ ਦੇ ਵਿੱਚ ਪੂਰਨ ਸਹਿਯੋਗ ਦਿੱਤਾ ਜਾਂਦਾ ਹੈ। ਉਹਦੇ ਲਈ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦਾ। ਜੈ ਹਿੰਦ।
ਮੇਰਾ ਨਾਮ ਹਰਮਨਜੋਤ ਸਿੰਘ ਹੈ। ਅੱਜ ਏਐਸ ਕਾਲਜ ਦੇ ਵਿੱਚ ਫ੍ਰੀ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਇਸ ਦੇ ਵਿੱਚ ਸਾਰੇ ਵਿਦਿਆਰਥੀ ਏਐਸ ਕਾਲਜ ਤੇ ਆਪਣਾ ਜੋ ਬਲੱਡ ਜੋ ਹੈ ਡੋਨੇਟ ਕਰ ਰਹੇ ਹਨ ਤੇ ਇਹ ਖੂਨਦਾਨ ਕੈਂਪ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ, ਅਸੀਂ ਹਰ ਸਾਲ ਦੋ ਜਾਂ ਤਿੰਨ ਕੈਂਪ ਜ਼ਰੂਰ ਲਗਾਉਂਦੇ ਹਾਂ। ਸਭ ਤੋਂ ਪਹਿਲਾ ਕੈਂਪ ਸਾਡਾ ਫ੍ਰੀ ਮੈਡੀਕਲ ਕੈਂਪ, ਸੈਕਿੰਡ ਆਪਣਾ free blood donation camp and third ਜਿਹੜਾ ਕਿ ਏਐਸ ਕਾਲਜ ਦੇ ਵਿੱਚ ਲੱਗਦਾ ਹੈ। ਤੇ ਜਿਹੜੀ ਲਾਲਾ ਜਗਤ ਨਾਰਾਇਣ ਜੀ ਦੀ ਫੈਮਿਲੀ ਹੈ, ਬਹੁਤ ਹੀ ਵਧੀਆ ਫੈਮਿਲੀ ਹੈ ਤੇ ਉਹ ਫੈਮਿਲੀ ਆਪਣਾ ਸ਼ੁਰੂ ਤੋਂ ਹੀ ਜੋ ਹੈ ਸੇਵਾ ਨਿਭਾ ਰਹੀ ਹੈ। ਉਹਨਾਂ ਦੇ ਗ੍ਰੈਂਡਸਨ ਅਭਿਜੇ ਚੋਪੜਾ ਜੀ ਐਂਡ ਅਭਿਨਵ ਚੋਪੜਾ ਜੀ, ਉਹ ਹਰ ਸਾਲ ਆਪਣੇ ਕੈਂਪ ਦੇ ਵਿੱਚ ਪਹੁੰਚਦੇ ਹਨ ਤੇ ਉਹਨਾਂ ਦੀ ਫੈਮਿਲੀ ਸ਼ੁਰੂ ਤੋਂ ਹੀ ਨਿਭਾ ਰਹੀ ਹੈ ਤੇ ਹੁਣ ਤੱਕ ਆਪਣਾ ਜੋ ਸੇਵਾ ਨਿਭਾਉਂਦੀ ਰਹੇਗੀ। ਤੇ ਖੂਨਦਾਨ ਇੱਕ ਬਹੁਤ ਵੱਡਾ ਦਾਨ ਹੈ। ਇਸ ਦੇ ਨਾਲ ਤੁਸੀਂ ਆਪਣੀ ਜਿਹੜੀ ਸਰੀਰਕ ਵਿਵਸਥਾ ਵੀ ਠੀਕ ਰਹੇਗੀ ਤੇ ਨਾਲ ਹੀ ਖੂਨਦਾਨ ਦੇ ਨਾਲ ਆਪਾਂ ਨੂੰ ਇਹ ਵੀ ਪਤਾ ਲੱਗਦਾ ਹੈ, ਆਪਣੀ ਇਨਸਾਨੀਅਤ ਦੇ ਬਾਰੇ ਲੋਕਾਂ ਨੂੰ ਪਤਾ ਲੱਗਦਾ ਹੈ। ਤੇ ਬਸ ਮੈਂ ਇੰਨਾ ਕੁ ਕਹਿਣਾ ਚਾਹੁੰਦਾ ਸੀ ਤੇ ਜਿੰਨੇ ਵੀ ਇੱਥੇ ਖੂਨਦਾਨ ਕਰਨ ਲਈ ਆਏ ਹਨ ਤੇ ਨਾਲ ਹੀ ਮੁੱਖ ਮਹਿਮਾਨ, ਉਹਨਾਂ ਦਾ ਮੈਂ ਧੰਨਵਾਦ ਕਰੂੰਗਾ।